ਮੁਅੱਜ਼ਜ਼ ਹਾਜ਼ਰੀਨ, ਪਰਮ ਸਤਿਕਾਰਯੋਗ ਰੱਬੀ ਰੂਹਾਂ, ਮੇਰੇ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਵੱਖ-ਵੱਖ ਅਹੁਦਿਆਂ ਤੇ ਸਤਿਕਾਰਯੋਗ ਸ਼ਖਸੀਅਤਾਂ ਦਾ ਮੈਂ ਆਪਣੇ ਮਿਊਜ਼ੀਕਲ ਗਰੁੱਪ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਰੋਂ ਦਰਾਡਿਓਂ ਚੱਲ ਕੇ ਆਏ ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਗਰੁੱਪ ਵੱਲੋਂ ਸਲੂਟ ਹੈ। ਜੀ ਆਇਆਂ ਕਹਿੰਦੇ ਅੱਜ ਦੇ ਤੁਸੀਂ ਇਸ ਬਹੁਤ ਹੀ ਸੋਹਣੇ ਮੌਕੇ ਤੇ ਇਕੱਠੇ ਹੋਏ ਹੋ। ਬੜਾ ਕੁਝ ਆਪਾਂ ਸਿੱਖਣਾ ਔਰ ਬੜੀਆਂ ਚੀਜ਼ਾਂ ਜਿਹੜੀਆਂ ਅੱਜ ਤੁਸੀਂ ਨਵੀਆਂ ਸਿੱਖ ਕੇ ਜਾਓਗੇ, ਤਕਨੀਕਾਂ, ਔਰ ਜਿਹੜਾ ਤੁਹਾਡਾ ਇਹ ਪਿਆਰ ਐਦਾਂ ਹੀ ਠਾਠਾਂ ਮਾਰਦਾ ਇਕੱਠ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਤੁਹਾਨੂੰ ਦੇਖ ਰਹੀ ਦੁਨੀਆ, ਕਿਉਂਕਿ ਭਾਗਾਂ ਵਾਲੀ ਉਹ ਧਰਤੀ ਹੁੰਦੀ ਹੈ ਜਿੱਥੇ ਇਹੋ ਜਿਹੇ ਇਕੱਤਰ ਹੋ ਕੇ ਮੇਲੇ ਲੱਗਦੇ ਨੇ ਔਰ ਇਹੋ ਜਿਹੀਆਂ ਜਿਹੜੀਆਂ ਰੂਹਾਂ ਇਕੱਠੇ ਹੁੰਦੀਆਂ ਨੇ। ਸੋ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਟਾਈਮ ਦੇ ਹਿਸਾਬ ਨਾਲ ਸਾਨੂੰ 1.5 ਘੰਟਾ ਹੋ ਗਿਆ ਤਿਆਰ ਹੋਇਆਂ ਨੂੰ। ਸੋ ਟਾਈਮ ਲੱਗ ਜਾਂਦਾ ਕਈ ਵਾਰੀ। ਸਾਰੇ ਸਤਿਕਾਰਯੋਗ ਆਰਟਿਸਟ ਭਰਾਵਾਂ ਨੇ ਆਪਣੇ ਆਪਣੇ ਹਾਜ਼ਰੀ ਲਾਈ ਹੈ ਔਰ ਉਸ ਤੋਂ ਬਾਅਦ ਲਾਉਣੀ ਵੀ ਹੈ ਹਾਜ਼ਰੀ। ਸਭ ਤੋਂ ਪਹਿਲਾਂ ਕੋਈ ਵੀ ਕੰਮ ਕਰਨਾ ਹੋਵੇ, ਉਸ ਪਰਮ ਪਿਤਾ ਪਰਮਾਤਮਾ, ਉਸ ਮਾਲਕ ਨੂੰ ਸਜਦਾ ਕਰਨਾ। ਦੇਖੋ, ਹਰ ਬੰਦਾ ਸਵੇਰ ਉੱਠ ਕੇ ਆਪਣੇ ਆਪਣੇ ਧਰਮ ਦੇ ਅਨੁਸਾਰ ਉਸ ਪਰਮਾਤਮਾ ਨੂੰ ਯਾਦ ਕਰਦਾ। ਲਓ, ਆਪਾਂ ਚੰਦ ਲਾਈਨਾਂ ਗੁਰੂ ਸਾਹਿਬ ਦੇ ਸ਼ੁਕਰਾਨੇ ਦੇ ਤੌਰ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਰੱਖੀਏ। ਮੇਲਾ ਕਮੇਟੀ ਦੇ ਜਿੰਨੇ ਵੀ ਨੁਮਾਇੰਦੇ, ਇੱਕ ਟਾਟ ਵਿਛਾਉਣ ਤੋਂ ਲੈ ਕੇ ਜਿੰਨੇ ਵੀ ਪ੍ਰਬੰਧ ਕੀਤਾ ਆਪਣੇ ਹੱਥੀਂ, ਤਨੋਂ ਮਨੋਂ ਧਨੋਂ ਜਿਹਨੇ ਇੱਥੇ ਯੋਗਦਾਨ ਪਾਇਆ, ਜਿੰਨੀਆਂ ਸਟਾਲਾਂ ਲੱਗੀਆਂ ਨੇ, ਸਾਰਿਆਂ ਨੂੰ ਮੁਬਾਰਕਾਂ ਬਾਈ ਜੀ ਅੱਜ ਇਸ ਮੇਲੇ ਦੀਆਂ। ਤੁਸੀਂ ਪਹੁੰਚੇ ਹੋ, ਬਾਬਾ ਤੁਹਾਡੇ ਸਾਰਿਆਂ ਦੇ ਕਾਰੋਬਾਰ ਦੀ ਦਿਨ ਦੁਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਕਰੇ, ਇਹ ਦੁਆ ਸਾਡੇ ਵੱਲੋਂ। ਸੋ ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਪੁਸ਼ਪਿੰਦਰ ਸਿੰਘ ਜੀ ਲਾਲੀ ਕਰਮਗੜ੍ਹ, ਮੇਰਾ ਵੀਰ ਮੰਦਰ ਮਾਨ, ਅਜੇਪਾਲ ਲੰਬੀ ਜੀ, ਸੁਖਜਿੰਦਰ ਸਿੰਘ ਮਾਨ ਜੀ, ਹਰਪ੍ਰੀਤ ਜੀ ਔਰ ਮੇਰਾ ਪਿਆਰਾ ਵੀਰ, ਅਸੀਂ ਪਿਆਰ ਨਾਲ ਟੋਜੀ ਕਹਿ ਦਿੰਦੇ ਹਾਂ, ਲੰਬੀ ਤੋਂ। ਸਾਡੇ ਸਤਿਕਾਰਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਉਹਨਾਂ ਦੀ ਦੇਖ ਰੇਖ ਦੇ ਹੇਠ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਇਹ ਸਾਰਾ ਪ੍ਰਬੰਧ ਔਰ ਸਾਰੇ ਆਪਾਂ ਇਕੱਠੇ ਹੋਏ ਆ। ਸੋ ਆਓ, ਇੱਕ ਤਾੜੀ ਲਾ ਕੇ ਦੱਸ ਦਿਓ ਜੀ ਰੱਬ ਦੇ ਨਾਂ ਦੀ, ਤੁਸੀਂ ਕਿੰਨੇ ਕੁ ਧਿਆਨ ਨਾਲ ਬੈਠੇ ਸੁਣਦੇ ਹੋ? ਖਿੱਚ ਕੇ ਤਾੜੀ ਲਾ ਦਿਓ। ਇੱਧਰਲੇ ਪਾਸੇ ਤਾਂ ਥੱਕੇ ਜਿਹੇ ਲੱਗਦੇ ਆ। ਹਾਂ, ਹੁਣ ਗੱਲ ਬਣੀ। ਚਲੋ, ਬੇਅੰਤ ਪਿਆਰ ਬਖਸ਼ਿਆ ਤੁਸੀਂ ਸਾਡੇ ਗੀਤਾਂ ਨੂੰ। ਪਹਿਲਾਂ ਉਹਨਾਂ ਡਰਾਈਵਰ ਭਰਾਵਾਂ ਨੂੰ ਮੈਂ ਸਲੂਟ ਕਰਦਾ ਜਿਨ੍ਹਾਂ ਨੇ ਮੇਰੇ ਗੀਤ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ ਨੂੰ ਆਪਣੀਆਂ ਗੱਡੀਆਂ ਤੇ ਲਿਖਾ ਕੇ ਦੁਨੀਆ ਦੇ ਕੋਨੇ-ਕੋਨੇ ਤੱਕ ਇਹ ਹਾਜ਼ਰੀ ਜਿਹੜੀ ਇਸ ਮੈਸੇਜ ਨੂੰ ਪਹੁੰਚਾਇਆ। ਸੋ ਬਾਕਮਾਲ ਸਾਊਂਡ ਸਾਡੀ ਜਿਹੜੀ ਅੱਜ ਇਸ ਮੇਲੇ ਤੇ ਸਾਡੀ ਹਾਜ਼ਰੀ ਤੁਹਾਡੇ ਤੱਕ ਪਹੁੰਚਾ ਰਹੀ ਹੈ। ਸੋ ਆਓ, ਸਾਰਿਆਂ ਦੇ ਆਪੇ ਵਾਰੀ-ਵਾਰੀ ਨਾਮ ਵੀ ਲੈਂਦੇ ਰਹਾਂਗੇ। ਸੋ ਕਰੀਏ ਸ਼ੁਰੂ। ਸਭ ਤੋਂ ਪਹਿਲਾਂ ਉਸ ਪਰਮਾਤਮਾ ਦੇ ਨਾਂ ਦੀ ਗੱਲ, ਉਸ ਤੋਂ ਬਾਅਦ ਲਗਾਤਾਰ ਦੋ ਗਾਣਿਆਂ ਨਾਲ ਤੁਹਾਡੀ ਹੈ। ਮੈਨੂੰ ਪਤਾ ਕਾਫੀ ਦੇਰ ਦੇ ਉਡੀਕ ਰਹੇ ਹੋ ਤੁਸੀਂ।
ਕਈ ਫੋਨ ਗਏ ਆ ਮੇਰੇ ਮਿੱਤਰਾਂ ਦੇ, ਬਹੁਤ ਸਾਰੇ ਫੋਨ ਆਏ ਆ। ਸੋ ਸਾਰਿਆਂ ਨੂੰ ਬਾਈ ਜੀ ਕੋਸ਼ਿਸ਼ ਕਰਾਂਗੇ ਕਿ ਇੱਕ ਇੱਕ ਬੰਦੇ ਨੂੰ ਖੁਸ਼ ਕਰਕੇ ਜਾਈਏ। ਆਓ ਸਭ ਤੋਂ ਪਹਿਲਾਂ ਉਸ ਪਰਮਪਿਤਾ ਪਰਮਾਤਮਾ ਦੀ ਗੱਲ ਕਰੀਏ।